ਸਕੂਲ ਵਿੱਚ ਨਲਕੇ ਤੋਂ ਪਾਣੀ ਪੀਣ ਗਿਆ 9ਵੀਂ ਜਮਾਤ ਵਿੱਚ ਪੜ੍ਹਦਾ ਅਮਨ ਅਚਾਨਕ ਡਿੱਗ ਕੇ ਬੇਹੋਸ਼ ਹੋ ਗਿਆ। ਹੋਸ਼ ਵਿੱਚ ਆਇਆ ਤਾਂ ਚੀਕਾਂ ਮਾਰਨ ਲੱਗ ਪਿਆ। ਸਕੂਲ ਵਿੱਚ ਰੌਲਾ ਪੈ ਗਿਆ। ਵਿਦਿਆਰਥੀ ਕਲਾਸਾਂ ਵਿੱਚੋਂ ਬਾਹਰ ਨਿਕਲ ਆਏ। ਅਧਿਆਪਕ ਨੇ ਅਮਨ ਨੂੰ ਚੁੱਕਿਆ ਤੇ ਤੁਰੰਤ ਡਾਕਟਰੀ ਸਹਾਇਤਾ ਦਿਵਾ ਕੇ ਘਰ ਭੇਜ ਦਿੱਤਾ। ਸ਼ਾਮ ਤੱਕ ਸਾਰੇ ਪਿੰਡ ਵਿੱਚ ਇਹ ਖਬਰ ਫੈਲ ਗਈ, ਢਾਣੀ ਵਾਲਿਆਂ ਦਾ ਇਕਲੌਤਾ ਮੁੰਡਾ ਔਤ ਦੀ ਕਰੋਪੀ ਦਾ ਸ਼ਿਕਾਰ ਹੋ ਗਿਆ। ਘਰ ਘਰ ਇਹ ਗੱਲ ਚੱਲੀ। ਸਕੂਲ ਪੜ੍ਹਨ ਵਾਲੇ ਬੱਚੇ ਸਹਿਮ ਗਏ, ਮਾਵਾਂ ਚਿੰਤਾ ਵਿੱਚ ਡੁੱਬੀਆਂ। ਇਹ ਔਤ ਪਿੰਡ ਦੇ ਬੱਚਿਆਂ ਤੋਂ ਕੀ ਭਾਲਦਾ ਹੈ? ਅਗਲੇ ਦਿਨ ਪਿੰਡ ਵਿੱਚ ਚੱਲੀ ਚਰਚਾ ਅਧਿਆਪਕਾਂ ਕੋਲ ਵੀ ਪਹੁੰਚੀ। ਉਹ ਹੈਰਾਨ ਸਨ, ਅਚਾਨਕ ਬੇਹੋਸ਼ ਹੋ ਕੇ ਡਿੱਗੇ ਵਿਦਿਆਰਥੀ ਨੂੰ ਕਰੋਪੀ ਨਾਲ ਕਾਹਤੋਂ ਜੋੜਿਆ ਜਾ ਰਿਹਾ? ਸਕੂਲ ਦੇ ਚੌਕੀਦਾਰ ਨੇ ਪਿੰਡ ਦੀ ਚਰਚਾ ਦਾ ਸਾਰ ਸਮਝਾਇਆ। ਸਾਹਿਬ ਜੀ, ਇਹ ਸਕੂਲ ਵਾਲੀ ਜਗ੍ਹਾ ਪਿੰਡ ਦੇ ਇੱਕ ਸਰਦੇ ਪੁੱਜਦੇ ਕਿਸਾਨ ਬੰਤ ਸਿਉਂ ਦੀ ਸੀ। ਉਸ ਦੇ ਕੋਈ ਔਲਾਦ ਨਹੀਂ ਸੀ। ਉਸ ਨੇ ਆਪਣੇ ਭਤੀਜੇ ਨੂੰ ਪੁੱਤ ਬਣਾ ਕੇ ਪਾਲਿਆ। ਉਹ ਜਵਾਨ ਜਹਾਨ ਪੁੱਤ ਹਾਦਸੇ ਦਾ ਸ਼ਿਕਾਰ ਹੋ ਗਿਆ। ਪਰਿਵਾਰ ਦੇ ਦੁੱਖਾਂ ਦਾ ਪਹਾੜ ਟੁੱਟ ਪਿਆ। ਬੰਤ ਸਿਉਂ ਦੁੱਖ ਜ਼ਰਨ ਲਈ ਨਸ਼ੇ ਦਾ ਸਹਾਰਾ ਲੈਣ ਲੱਗ ਪਿਆ। ਹੌਲੀ ਹੌਲੀ ਨਸ਼ੇ ਦਾ ਆਦੀ ਹੋ ਗਿਆ। ਪਤੀ ਪਤਨੀ ਦੋਵਾਂ ਦੇ ਗੁਜ਼ਰ ਜਾਣ ਮਗਰੋਂ ਜ਼ਮੀਨ ਭੈਣ ਭਰਾਵਾਂ ਨੇ ਸਾਂਭ ਲਈ। ਇਹ ਨਿਆਈਂ ਵਾਲੀ ਜਗ੍ਹਾ ਸਕੂਲ ਨੂੰ ਮਿਲ ਗਈ। ਲੋਕਾਂ ਦਾ ਮੰਨਣਾ ਹੈ ਕਿ ਔਤ ਬੰਤ ਸਿਉਂ ਗਤੀ ਨਾ ਹੋਣ ਕਰਕੇ ਇੱਥੇ ਸਕੂਲ ਦੇ ਆਸ-ਪਾਸ ਹੀ ਘੁੰਮਦਾ ਹੈ। ਸਕੂਲ ਵਿੱਚ ਕੋਈ ਵੀ ਘਟਨਾ ਵਾਪਰ ਜਾਣ ਤੇ ਉਹ ਇਸ ਨੂੰ ਔਤ ਦੀ ਕਰੋਪੀ ਆਖਣ ਲੱਗਦੇ ਹਨ। ਸਕੂਲ ਵਿੱਚ ਬੱਚਿਆਂ ਦੀ ਗਿਣਤੀ ਘਟਣ ਲੱਗੀ ਤਾਂ ਪ੍ਰਿੰਸੀਪਲ ਨੂੰ ਫਿਕਰ ਹੋਇਆ। ਉਸਨੇ ਅਧਿਆਪਕਾਂ ਨਾਲ ਰਾਏ ਮਸ਼ਵਰਾ ਕੀਤਾ। ਜ਼ਿਆਦਾਤਰ ਅਧਿਆਪਕ ਪਿੰਡ ਦੀ ਚਰਚਾ ਨਾਲ ਸਹਿਮਤ ਸਨ। ਸਕੂਲ ਵਿੱਚ ਨਵੇਂ ਆਏ ਇੱਕ ਅਧਿਆਪਕ ਨੇ ਪ੍ਰਿੰਸੀਪਲ ਕੋਲ ਆਪਣਾ ਮਤ ਰੱਖਿਆ, ਆਪਾਂ ਨੂੰ ਆਪਣੇ ਤੌਰ ਤੇ ਪੜਤਾਲ ਕਰਨੀ ਚਾਹੀਦੀ ਹੈ। ਸਰ, ਪਿੰਡ ਵਾਲੇ ਤਾਂ ਪ੍ਰਚਲਿਤ ਧਾਰਨਾ ਦੀ ਗੱਲ ਕਰਦੇ ਹਨ। ਪੜਤਾਲ ਕਰਕੇ ਹੀ ਸੱਚ ਸਾਹਮਣੇ ਆਵੇਗਾ। ਮੈਂ ਇਹ ਕੋਸ਼ਿਸ਼ ਅੱਜ ਤੋਂ ਹੀ ਸ਼ੁਰੂ ਕਰਦਾ ਹਾਂ। ਬੇਹੋਸ਼ ਹੋ ਕੇ ਡਿੱਗਣ ਵਾਲਾ ਵਿਦਿਆਰਥੀ ਅਮਨ ਸਕੂਲੋਂ ਗੈਰ ਹਾਜ਼ਰ ਰਹਿਣ ਲੱਗਾ। ਪਰਿਵਾਰ ਉਸ ਨੂੰ ਔਤ ਦੀ ਕਰੋਪੀ ਤੋਂ ਬਚਾਉਣ ਲਈ ਚੇਲਿਆਂ ਦੇ ਦਰਾਂ 'ਤੇ ਮੱਥੇ ਰਗੜਨ ਲੱਗਾ, ਡੇਰਿਆਂ ਵਿੱਚ ਭਟਕਣ ਲੱਗਾ। ਸਕੂਲ ਦੇ ਅਧਿਆਪਕ ਨੇ ਅਮਨ ਦੇ ਵਰਤ ਵਿਹਾਰ ਬਾਰੇ ਉਸ ਦੇ ਕਲਾਸ ਦੇ ਵਿਦਿਆਰਥੀ ਤੋਂ ਪੁੱਛ ਪੜਤਾਲ ਕੀਤੀ। ਅਮਨ ਆਪਣੀ ਜਮਾਤ ਦਾ ਹੁਸ਼ਿਆਰ ਵਿਦਿਆਰਥੀ ਸੀ। ਸਕੂਲ ਵਿੱਚ ਬਹੁਤਾ ਬੋਲਦਾ ਚੱਲਦਾ ਨਹੀਂ ਸੀ। ਉਸ ਦਾ ਘਰ ਪਿੰਡੋਂ ਬਾਹਰ ਢਾਣੀ ਵਿੱਚ ਹੋਣ ਕਰਕੇ ਜ਼ਿਆਦਾ ਪੜ੍ਹਦੇ ਵਿਦਿਆਰਥੀ ਉਸ ਦੇ ਪਰਿਵਾਰਕ ਮਾਹੌਲ ਬਾਰੇ ਕੋਈ ਜਾਣਕਾਰੀ ਨਹੀਂ ਦੇ ਸਕੇ। ਉਸ ਅਧਿਆਪਕ ਨੇ ਮਸਲੇ ਦੇ ਹੱਲ ਲਈ ਸੁਸਾਇਟੀ ਤੋਂ ਸਹਾਇਤਾ ਮੰਗੀ। ਸਾਡੇ ਕਹਿਣ ਤੇ ਉਸਨੇ ਅਮਨ ਦੇ ਮਾਂ-ਬਾਪ ਨੂੰ ਪ੍ਰਿੰਸੀਪਲ ਦੇ ਦਫ਼ਤਰ ਬੁਲਾਇਆ। ਉਹ ਵੀ ਅਮਨ ਦੇ ਇਲਾਜ ਲਈ ਓਹੜ-ਪੋਹੜ ਕਰਦਿਆਂ ਚੇਲਿਆਂ ਤਾਂਤਰਿਕਾਂ ਤੋਂ ਅੱਕ ਚੁੱਕੇ ਸਨ। ਉਹ ਅਮਨ ਦੇ ਇਲਾਜ ਲਈ ਗੱਲਬਾਤ ਵਾਸਤੇ ਸਹਿਜੇ ਹੀ ਸਹਿਮਤ ਹੋ ਗਏ। ਮਿੱਥੇ ਦਿਨ ਤੇ ਅਸੀਂ ਉਹਨਾਂ ਦੇ ਘਰ ਗਏ। ਅਮਨ ਦੀ ਮਾਂ ਤੋਂ ਘਰ ਪਰਿਵਾਰ ਦੇ ਮਾਹੌਲ ਬਾਰੇ ਪੁੱਛਿਆ ਤਾਂ ਉਹ ਕਹਿਣ ਲੱਗੀ, ਘਰ ਦਾ ਮਾਹੌਲ ਕੋਈ ਬਹੁਤ ਵਧੀਆ ਨਹੀਂ ਕਿਹਾ ਜਾ ਸਕਦਾ, ਠੀਕ ਠਾਕ ਹੈ।
ਅਸੀਂ ਘਰ ਦੇ ਤਿੰਨ ਜੀਅ ਹਾਂ। ਵੱਡੀ ਬੇਟੀ ਵਿਆਹੀ ਵਰੀ ਹੈ ਤੇ ਆਪਣੇ ਘਰ ਸੁਖੀ ਹੈ। ਸਾਡੇ ਕੋਲ ਗੁਜ਼ਾਰੇ ਜੋਗੀ ਜ਼ਮੀਨ ਹੈ, ਸਿਰ ਕੁਝ ਕਰਜ਼ਾ ਹੈ। ਅਮਨ ਦਾ ਪਾਪਾ ਘੱਟ ਆਮਦਨ ਹੋਣ ਤੇ ਫਿਕਰਮੰਦ ਰਹਿੰਦਾ ਹੈ। ਅਮਨ ਨੂੰ ਸਕੂਲੋਂ ਹਟਾ ਕੇ ਖੇਤੀ ਦੇ ਕੰਮ ਵਿੱਚ ਲਾਉਣਾ ਚਾਹੁੰਦਾ ਹੈ ਤਾਂ ਜੋ ਜ਼ਮੀਨ ਵਿੱਚ ਚਾਰ ਪੈਸੇ ਬਚਣ ਤੇ ਕਰਜ਼ਾ ਉਹਨਾਂ ਦੇ ਸਿਰ ਦੇ ਉੱਪਰੋਂ ਲੱਥ ਜਾਵੇ। ਜਦ ਕਦ ਦਾਰੂ ਪਾਣੀ ਛਕਿਆ ਹੋਵੇ ਤਾਂ ਉੱਚੀ ਵੀ ਬੋਲਦਾ ਹੈ। ਕਈ ਵਾਰੀ ਸਾਨੂੰ ਗਾਲਾਂ ਮੰਦਾ ਵੀ ਬੋਲਦਾ ਹੈ। ਅਮਨ ਹੁਣ ਸੁੱਖ ਨਾਲ ਜਵਾਨ ਹੋਣ ਲੱਗਾ ਹੈ। ਉਹ ਆਪਣੇ ਪਾਪਾ ਮੂਹਰੇ ਤਾਂ ਨਹੀਂ ਬੋਲਦਾ, ਪਰ ਮਹਿਸੂਸ ਬਹੁਤ ਕਰਦਾ ਹੈ। ਅਸੀਂ ਘਰ ਦੀ ਗੱਲ ਬਾਹਰ ਕਿਸੇ ਨੂੰ ਦੱਸ ਨਹੀਂ ਸਕਦੇ, ਬਸ ਵਕਤ ਲੰਘਾਈ ਜਾਂਦੇ ਹਾਂ। ਇਹ ਕਹਿੰਦਿਆਂ ਉਸ ਦੇ ਚਿਹਰੇ ਤੇ ਨਿਰਾਸ਼ਾ ਤੇ ਬੇਬਸੀ ਦੀ ਝਲਕ ਸਾਫ਼ ਨਜ਼ਰ ਆ ਰਹੀ ਸੀ। ਕੁਝ ਪਲਾਂ ਬਾਅਦ ਫਿਰ ਬੋਲੀ, ਵੀਰ ਜੀ, ਮੈਨੂੰ ਤਾਂ ਕੁਝ ਸਮਝ ਨਹੀਂ ਆਉਂਦਾ। ਪਿੰਡ ਵਾਲੇ ਕਹਿਣ ਨੂੰ ਤਾਂ ਅਮਨੇ ਤੇ ਔਤ ਦੀ ਕਰੋਪੀ ਦੱਸਦੇ ਆ, ਆਹੀ ਕੁਝ ਚੇਲਿਆਂ ਬਾਬਿਆਂ ਨੇ ਦੱਸਿਆ, ਪਰ ਇਸ ਦਾ ਕੋਈ ਹੱਲ ਨਹੀਂ ਕੀਤਾ। ਸਾਡੇ ਤੋਂ ਮੋਟੀ ਦਾਨ ਦਕਸ਼ਨਾ ਲੈ ਕੇ ਆਂਦੇ ਅਸੀਂ ਔਤ ਦਾ ਆਡਾ ਨਹੀਂ ਲਾ ਸਕਦੇ, ਸਾਡੇ ਵੱਸੋਂ ਬਾਹਰੀ ਗੱਲ ਹੈ। ਹੁਣ ਤੁਸੀਂ ਸਾਡੇ ਹਮਦਰਦ ਬਣ ਕੇ ਬੌੜੇ ਹੋ, ਸ਼ਾਇਦ ਤੁਹਾਡੇ ਹੱਥੋਂ ਸਾਡੇ ਘਰ ਦਾ ਭਲਾ ਹੋ ਜਾਵੇ। ਅਸੀਂ ਉਸ ਨੂੰ ਵਿਸ਼ਵਾਸ ਦਿਵਾਇਆ ਕਿ ਸਾਡਾ ਸਹਿਯੋਗ ਕਰਿਓ, ਔਤ ਨਾਲ ਆਡਾ ਅਸੀਂ ਲਾਵਾਂਗੇ, ਤੁਹਾਡਾ ਮਸਲਾ ਵੀ ਅਸੀਂ ਹੱਲ ਕਰਾਂਗੇ। ਅਮਨ ਦੇ ਪਾਪਾ ਨਾਲ ਗੱਲਬਾਤ ਸ਼ੁਰੂ ਕੀਤੀ। ਗੱਲਾਂ-ਗੱਲਾਂ ਵਿੱਚ ਉਸਨੇ ਅਮਨ ਨੂੰ ਸਕੂਲੋਂ ਹਟਾ ਕੇ ਆਪਣੇ ਨਾਲ ਖੇਤੀ ਦੇ ਕੰਮ ਵਿੱਚ ਹਟਾਉਣ ਦੀ ਇੱਛਾ ਜਤਾਈ। ਉਸ ਦਾ ਆਪਣਾ ਤਰਕ ਸੀ, ਮੈਂ ਸੀਰੀ ਸਾਂਝੀ ਨੂੰ ਮਿਹਨਤ ਦਾ ਮੁੱਲ ਦੇਣ ਦੀ ਹਾਲਤ ਵਿੱਚ ਨਹੀਂ ਹਾਂ। ਮਸਾਂ ਆਈ ਚਲਾਈ ਚੱਲਦੀ ਹੈ, ਕੁੜੀ ਦੇ ਵਿਆਹ ਤੇ ਚੁੱਕਿਆ ਕਰਜ਼ਾ ਅਜੇ ਵੀ ਖੜ੍ਹਾ ਹੈ। ਅਮਨ ਦੇ ਬਿਮਾਰ ਹੋਣ ਤੇ ਬਚਾ ਕੇ ਰੱਖੇ ਪੈਸੇ ਵੀ ਖਰਚ ਹੋ ਗਏ, ਕੋਈ ਫਾਇਦਾ ਵੀ ਨਹੀਂ ਹੋਇਆ। ਪਤਾ ਨਹੀਂ ਇਹ ਸਾੜ ਸੱਤੀ ਸਾਡੇ ਘਰ ਹੀ ਕਿਉਂ ਆਈ ਹੈ। ਅਮਨ ਨਾਲ ਪੁੱਛ ਪੜਤਾਲ ਨੇ ਮਸਲੇ ਦੇ ਹੱਲ ਵੱਲ ਤੋਰਿਆ। ਸਰ ਜੀ, ਮੈਨੂੰ ਕਿਸੇ ਤੋਂ ਚੀਜ਼ ਤੋਂ ਡਰ ਨਹੀਂ ਲੱਗਦਾ। ਆਪਣੇ ਘਰ ਦੀ ਹਾਲਤ ਨੂੰ ਸੁਧਾਰਨ ਬਾਰੇ ਸੋਚਦਾ ਹਾਂ। ਮੈਂ ਪੜ੍ਹ ਲਿਖ ਕੇ ਕੁਛ ਬਣਨਾ ਚਾਹੁੰਦਾ। ਪਾਪਾ ਮੇਰਾ ਰਾਹ ਰੋਕਦੇ ਹਨ, ਮੰਦਾ ਚੰਗਾ ਵੀ ਬੋਲਦੇ ਹਨ। ਉਹ ਤਾਂ ਨਸ਼ੇ ਦੀ ਲੋਰ ਵਿੱਚ ਬੋਲ ਕੇ ਸੌਂ ਜਾਂਦੇ ਹਨ। ਮੈਂ ਤੇ ਮੰਮੀ ਸਾਰੀ ਰਾਤ ਪਾਸਾ ਪਲਟਦੇ ਰਹਿੰਦੇ ਹਾਂ। ਸਵੇਰੇ ਸਕੂਲ ਜਾ ਕੇ ਪੜ੍ਹਾਈ ਵਿੱਚ ਮਨ ਨਹੀਂ ਲੱਗਦਾ। ਜੇਕਰ ਤੁਸੀਂ ਪਾਪਾ ਨੂੰ ਸਮਝਾ ਕੇ ਵੇਖ ਲਵੋ। ਆਖਦਾ ਅਮਨ ਚੁੱਪ ਕਰ ਗਿਆ ਤੇ ਅੱਖਾਂ ਪੂੰਝਣ ਲੱਗਾ। ਅਸੀਂ ਉਸ ਨੂੰ ਹੌਸਲਾ ਦਿੱਤਾ ਤੇ ਨਾਲ ਹੀ ਠੀਕ ਹੋਣ ਦਾ ਵਿਸ਼ਵਾਸ ਵੀ ਦਿਲਾਇਆ। ਗੱਲ ਸਾਫ਼ ਹੋ ਗਈ ਸੀ। ਅਮਨ ਦਾ ਬੇਹੋਸ਼ ਹੋ ਕੇ ਡਿੱਗਣਾ ਆਮ ਵਰਤਾਰਾ ਸੀ, ਜਿਸ ਪਿੱਛੇ ਉਸ ਦੇ ਮਨ ਤੇ ਚੜ੍ਹਿਆ ਬੋਝ ਸੀ। ਔਤ ਦੀ ਕਰੋਪੀ ਪਿੰਡ ਵਾਲਿਆਂ ਦੀ ਤਰਕਸ਼ੀਲ ਅੰਧ ਵਿਸ਼ਵਾਸੀ ਮਾਨਤਾ ਮਾਤਰ ਹੀ ਸੀ, ਜਿਸ ਦਾ ਸੱਚਾਈ ਨਾਲ ਕੋਈ ਵਾਹ ਵਾਸਤਾ ਨਹੀਂ ਸੀ। ਮਸਲੇ ਦੇ ਹੱਲ ਲਈ ਅਮਨ ਦੇ ਪਾਪਾ ਨੇ ਸਹਿਯੋਗੀ ਰੁਖ ਅਪਣਾਇਆ। ਘਰ ਦੇ ਚੰਗੇ ਭਵਿੱਖ ਲਈ ਉਸਨੇ ਅਮਨ ਦੀ ਪੜ੍ਹਾਈ ਜਾਰੀ ਰੱਖਣ ਤੇ ਮਾਹੌਲ ਬਦਲਣ ਵਿੱਚ ਸਾਥ ਦੇਣ ਦਾ ਭਰੋਸਾ ਦਿੱਤਾ।
ਕਈ ਘੰਟੇ ਪਰਿਵਾਰ ਨਾਲ ਹੋਈ ਚਰਚਾ ਨੇ ਮਸਲੇ ਦਾ ਹੱਲ ਤਲਾਸ਼ਿਆ। ਹਫ਼ਤੇ ਤੱਕ ਅਮਨ ਸਕੂਲ ਜਾਣ ਲੱਗਾ। ਸਾਰੇ ਪਰਿਵਾਰ ਦੇ ਸਹਿਯੋਗ ਦਾ ਅਸਰ ਇਹ ਹੋਇਆ ਕਿ ਔਤ ਨਾਲ ਆਡੇ ਵਿੱਚ ਤਰਕਸ਼ੀਲ ਚੇਤਨਾ ਨੂੰ ਸਫਲਤਾ ਮਿਲੀ। ਪਰਿਵਾਰ ਦਾ ਮਾਹੌਲ ਬਦਲ ਗਿਆ। ਇੱਕ ਅਧਿਆਪਕ ਤੇ ਪ੍ਰਿੰਸੀਪਲ ਦੇ ਉੱਦਮ ਨੇ ਸਕੂਲ ਵਿਚਲੇ ਡਰ ਦੇ ਮਾਹੌਲ ਨੂੰ ਸੁਖਾਵੇਂ ਰੁੱਖ ਬਦਲਣ ਵਿੱਚ ਚੰਗਾ ਰੋਲ ਨਿਭਾਇਆ ਤੇ ਅਮਨਾ ਅਤੇ ਅਮਨੇ ਦਾ ਪਰਿਵਾਰ ਪੂਰੀ ਤਰ੍ਹਾਂ ਨਾਲ ਠੀਕ ਹੋ ਗਿਆ।